ਹੀਰ ਸਾਹਿਬ, ਸਭ ਤੋਂ ਜ਼ਿਆਦਾ ਆਬਾਦੀ ਵਾਲੇ ਦੋ ਮੁਲਕ ਭਾਰਤ ਹੋ ਗਿਆ, ਚੀਨ ਹੋ ਗਿਆ। ਇੱਕ ਪਾਸੇ ਭਾਰਤ 'ਚ ਆਬਾਦੀ ਜਿਹੜੀ ਉਹ ਸਮੱਸਿਆ ਬਣੀ ਹੋਈ ਹੈ, ਉੱਥੇ ਰੌਲਾ ਪੈ ਗਿਆ ਕਿ ਦੋ ਤੋਂ ਵੱਧ ਜੇ ਤੀਜਾ ਨਿਆਣਾ ਹੋ ਗਿਆ ਤਾਂ ਤੁਹਾਨੂੰ ਲੱਗੇਗਾ ਜੁਰਮਾਨਾ। ਦੂਜੇ ਪਾਸੇ ਚੀਨ, ਜਿਹਨੇ ਆਪਣੀ ਆਬਾਦੀ ਨੂੰ, ਆਪਣੇ ਸਿਸਟਮ ਨੂੰ ਇਸ ਤਰੀਕੇ ਨਾਲ ਸੈੱਟ ਕੀਤਾ ਕਿ ਉੱਥੇ ਜ਼ਿਆਦਾ ਆਬਾਦੀ ਵਰਦਾਨ ਹੈ, ਉੱਥੇ ਹੁਣ ਰੌਲਾ ਪੈ ਗਿਆ ਕਿ ਆਬਾਦੀ ਘਟ ਰਹੀ ਹੈ, ਹਾਕਮਾਂ ਨੂੰ ਫਿਕਰ ਪੈ ਗਈ ਹੈ। ਉਹ ਕਹਿੰਦੇ ਨੇ ਕਿ ਜਿਹੜਾ ਜ਼ਿਆਦਾ ਬੱਚੇ ਪੈਦਾ ਕਰੂਗਾ ਉਹਨੂੰ ਅਸੀਂ ਸਬਸਿਡੀ ਵੀ ਦੇਣੀ ਹੈ।
ਇਹ ਦੁਨੀਆ ਦੇ ਵਿੱਚ ਟ੍ਰੈਂਡ ਉਲਟਾ ਹੋਇਆ। ਬਹੁਤ ਸਾਰੇ ਮੁਲਕ ਲੋ ਬਰਥ ਰੇਟ ਨਾਲ ਜੂਝ ਰਹੇ ਆ, ਜਨਮ ਦਰ ਬਹੁਤ ਘਟ ਗਈ ਹੈ। ਭਾਵ ਜੇ ਇੱਕ ਕਪਲ ਹੈ ਜਿਹੜਾ ਮੈਰਿਡ ਹੈ ਜਾਂ ਜਿਨ੍ਹਾਂ ਨੇ ਬੱਚੇ ਪੈਦਾ ਕਰਨ, ਜੇ ਦੋ ਪੈਦਾ ਕਰਨਗੇ ਤਾਂ ਆਬਾਦੀ ਬਰਾਬਰ ਰਹੇਗੀ ਕਿਉਂਕਿ ਦੋ ਨੇ। ਜੇ ਇੱਕ ਐਕਸਟਰਾ ਹੋਵੇਗਾ ਤਾਂ ਫਿਰ ਆਬਾਦੀ ਵਧੇਗੀ। ਕੈਨੇਡਾ ਵਰਗੇ ਮੁਲਕ ਦੇ ਵਿੱਚ ਜਨਮ ਤੇ ਮੌਤ ਦੀ ਦਰ ਦਾ ਅੰਤਰ ਬਹੁਤ ਥੋੜ੍ਹਾ ਹੈ। ਜੇ ਆਬਾਦੀ ਇਕੱਲੇ ਉਹਦੇ ਸਿਰ ਤੇ ਵਧਾਉਣੀ ਹੋਵੇ ਕੈਨੇਡਾ ਨੇ ਤਾਂ ਬਹੁਤ ਮਿਨੀਮਮ ਜਿਹੀ ਵਧੇਗੀ। ਹਰ ਸਾਲ ਜਿਹੜੀ ਕੈਨੇਡਾ ਦੀ ਆਬਾਦੀ ਵਧਦੀ ਹੈ, ਉਹ ਇਮੀਗ੍ਰੈਂਟ ਦੇ ਸਿਰ ਤੇ ਵਧਦੀ ਹੈ। ਪਰ ਚੀਨ ਵਰਗਾ ਮੁਲਕ, ਜਿੱਥੇ ਕਦੇ 3 ਦਹਾਕੇ 30 ਸਾਲ ਤੋਂ ਵੀ ਵੱਧ ਸਮਾਂ ਵਨ ਚਾਈਲਡ ਪਾਲਿਸੀ ਰਹੀ, ਉਹਨਾਂ ਨੇ ਰੂਲ ਬਦਲ ਦਿੱਤੇ ਨੇ। ਉਹ ਤਾਂ ਖਤਮ ਕਰ ਦਿੱਤੀ ਸੀ ਉਹਨਾਂ ਨੇ, ਪਰ ਉਹ ਅੱਗੇ ਦੀ ਹੁਣ ਗੱਲ ਕਰ ਰਹੇ ਨੇ, ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ ਜੀ। ਇੱਕ ਇਹੋ ਜਿਹਾ ਮੁਲਕ ਚਾਈਨਾ, ਭਾਰਤ ਦਾ ਗੁਆਂਢੀ ਮੁਲਕ, ਭਾਵੇਂ ਇਸ ਵੇਲੇ ਦੁਨੀਆ ਵਿੱਚ ਦੂਸਰੇ ਨੰਬਰ ਦੀ ਉਹਨਾਂ ਦੀ ਆਬਾਦੀ ਹੈ, ਭਾਰਤ ਦੇ ਵਿੱਚ ਆਬਾਦੀ ਇਸ ਵੇਲੇ ਸਭ ਤੋਂ ਵੱਧ ਹੈ ਦੁਨੀਆ ਦੇ ਵਿੱਚ। ਤੇ ਕਦੇ ਭਾਰਤ ਦੇ ਵਿੱਚ ਵੀ ਅਸੀਂ ਸੁਣਿਆ ਹੋਵੇਗਾ, ਬਹੁਤ ਕੁਝ ਲਿਖਿਆ ਆਬਾਦੀ ਦੇ ਬਾਰੇ, ਆਬਾਦੀ ਘਟਾਉਣ ਦੇ ਬਾਰੇ, ਬੱਚੇ ਦੋ ਹੀ ਕਾਫੀ, ਹੋਰ ਬਹੁਤ ਸਾਰੇ ਸਲੋਗਨ ਇਸ ਤਰ੍ਹਾਂ ਦੇ, ਪਰਿਵਾਰ ਨਿਯੋਜਨ ਯੋਜਨਾ, ਇਹ ਸਾਰੀਆਂ ਚੀਜ਼ਾਂ ਅਸੀਂ ਸਭ ਨੇ ਮਹਿਸੂਸ ਕੀਤੀਆਂ ਹੋਈਆਂ, ਆਪਣੇ ਜੀਵਨ ਦੇ ਵਿੱਚ ਦੇਖੀਆਂ ਹੋਈਆਂ ਨੇ। ਪਰ ਭਾਰਤ ਦੇ ਵਿੱਚ ਆਬਾਦੀ ਹੁਣ ਕਾਫੀ ਤੇਜ਼ੀ ਨਾਲ ਜੋ ਵੱਧਦੀ ਹੁੰਦੀ ਸੀ, ਉਹ ਅੱਗੇ ਨਾਲੋਂ ਘਟ ਗਈ ਹੈ, ਪਰ ਫਿਰ ਵੀ ਠੀਕ ਠਾਕ ਰਫ਼ਤਾਰ ਹੈ ਅਜੇ ਵੀ ਇੰਡੀਆ ਦੇ ਵਿੱਚ, Punjab ਵਿੱਚ ਬਹੁਤੀ ਨਹੀਂ ਰਹੀ। ਪਰ ਚਾਈਨਾ ਜੋ ਕਿ ਨੰਬਰ 1 ਸੀ, ਪਰ ਚਾਈਨਾ ਕੋਲ ਰਕਬਾ ਵੀ ਬਹੁਤ ਹੈ। ਉਹ ਵੱਖਰੀ ਗੱਲ ਹੈ ਕਿ ਉਹਨਾਂ ਦਾ ਆਬਾਦੀ ਦਾ ਵਸੋਂ ਦਾ ਬਹੁਤਾ ਵੱਡਾ ਹਿੱਸਾ ਇੱਕ ਹਿੱਸੇ ਦੇ ਵਿੱਚ ਹੈ। ਪਰ ਉਹਨਾਂ ਨੇ ਤਕਰੀਬਨ 30 ਸਾਲ ਇੱਕ ਅਜਿਹੀ ਨੀਤੀ ਰੱਖੀ ਜਿਸ ਨੂੰ ਵਨ ਚਾਈਲਡ ਪਾਲਿਸੀ ਕਿਹਾ ਜਾਂਦਾ ਸੀ, ਭਾਵ ਇੱਕ ਬੱਚਾ ਪੈਦਾ ਕਰਨਾ। ਤੇ ਉਸ ਤੋਂ ਬਾਅਦ 2016 ਦੇ ਆਸ-ਪਾਸ ਉਹ ਨੀਤੀ ਤਾਂ ਖਤਮ ਕਰਨ ਤੋਂ ਬਾਅਦ ਹੁਣ ਕਹਾਣੀ ਬਿਲਕੁਲ ਪਲਟ ਗਈ ਹੈ। ਹੁਣ ਚੀਨ ਸਰਕਾਰ ਨੇ ਕੁਝ ਮੁਆਵਜ਼ਾ ਰਾਸ਼ੀ ਦੇਣ ਦਾ ਐਲਾਨ ਕੀਤਾ ਕਿ ਜਿਹੜੇ ਕਪਲ ਦੇ ਦੋ ਜਾਂ ਦੋ ਤੋਂ ਵੱਧ ਬੱਚੇ ਹੋਣਗੇ ਤੇ ਜਾਂ ਇੱਕ ਵੀ ਹੋਵੇਗਾ ਤੇ ਉਹਨਾਂ ਨੂੰ ਕੁਛ ਨਾ ਕੁਛ ਮਿਲੇਗਾ। ਤੀਸਰਾ ਸਾਲ ਲਗਾਤਾਰ ਹੋ ਗਿਆ ਜਦੋਂ ਚੀਨ ਦੀ ਆਬਾਦੀ ਘਟੀ ਹੈ, ਉਹਨਾਂ ਦੀ ਸਰਕਾਰੀ ਏਜੰਸੀ ਦੇ ਅੰਕੜਿਆਂ ਮੁਤਾਬਕ। ਭਾਵ ਆਬਾਦੀ ਘਟ ਰਹੀ ਹੈ, ਵੱਧ ਨਹੀਂ ਰਹੀ। ਘਟ ਰਹੀ ਆਬਾਦੀ ਤੇ ਬੱਚੇ ਪੈਦਾ ਕਰਨ ਦੀ ਸੁਸਤ ਰਫ਼ਤਾਰ ਨੇ ਚੀਨ ਸਰਕਾਰ ਨੂੰ ਫਿਕਰਾਂ ਵਿੱਚ ਪਾ ਦਿੱਤਾ ਹੈ ਕਿ ਸਾਡੀ ਆਬਾਦੀ ਜਿਹੜੀ ਬਹੁਤ ਤੇਜ਼ੀ ਨਾਲ ਬਜ਼ੁਰਗ ਹੋ ਰਹੀ ਹੈ, ਜੋ ਇੱਕ ਸਮੇਂ ਦੇ ਵਿੱਚ ਪੈਦਾ ਹੋਈ ਹੈ, ਉਹਨਾਂ ਲਈ ਕੰਮ ਕੌਣ ਕਰੇਗਾ? ਔਰ ਇਸ ਵੇਲੇ ਸਰਕਾਰ ਨੇ ਤਕਰੀਬਨ 3600 ਯੁਆਨ, ਜੋ ਉੱਥੇ ਦੀ ਲੋਕਲ ਕਰੰਸੀ ਹੈ, 500 ਅਮਰੀਕਨ ਡਾਲਰਾਂ ਦੇ ਬਰਾਬਰ 3 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਦੇਣ ਦਾ ਐਲਾਨ ਉਹਨਾਂ ਨੇ ਕੀਤਾ। ਚੀਨ ਵਿੱਚ ਵਿਆਹ ਕਰਾਉਣ ਦੀ ਦਰ ਵੀ ਜਿਹੜੀ ਆ ਕਾਫੀ ਰਿਕਾਰਡ ਪੱਧਰ ਤੇ ਡਿੱਗ ਚੁੱਕੀ ਹੈ ਤੇ ਵਿਆਹੁਤਾ ਜੋੜੇ ਬੱਚੇ ਪੈਦਾ ਕਰਨ ਤੋਂ ਘਬਰਾ ਰਹੇ ਨੇ, ਕਿਉਂਕਿ ਬੱਚੇ ਪਾਲ ਕੇ ਵੱਡੇ ਕਰਨ ਦਾ ਤੇ ਪਾਲਣ ਪੋਸ਼ਣ ਦਾ ਖਰਚਾ ਬਹੁਤ ਵੱਧ ਚੁੱਕਾ ਹੈ। ਇੱਕ ਅੰਦਾਜ਼ੇ ਮੁਤਾਬਕ ਚੀਨ ਵਿੱਚ 17 ਸਾਲ ਦੇ ਬੱਚੇ ਨੂੰ ਤਕਰੀਬਨ 1,75,000 ਅਮਰੀਕਨ ਡਾਲਰਾਂ ਦੀ ਲੋੜ ਪਵੇਗੀ ਜੇ ਉਹਨੂੰ ਪੂਰਾ ਪਾਲਣਾ ਹੋਵੇਗਾ। ਤੇ ਹੁਣ ਚੀਨ ਦੀ ਇਹ ਜਿਹੜੀ ਫੈਡਰਲ ਸਰਕਾਰ ਹੈ, ਕਮਿਊਨਿਸਟ ਸਰਕਾਰ, ਉਹਨਾਂ ਨੇ ਤੇ ਇਹ ਜਿਹੜਾ ਇੱਕ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੀ ਹੈ, ਲੇਕਿਨ ਇਸ ਤੋਂ ਪਹਿਲਾਂ ਵੀ ਕੁਝ ਪ੍ਰੋਵਿੰਸ, ਕੁਝ ਸੂਬੇ ਉਹਨਾਂ ਦੇ ਹੈਗੇ ਨੇ ਜਿਨ੍ਹਾਂ ਨੇ ਮਾਪਿਆਂ ਨੂੰ ਪਹਿਲਾਂ ਹੀ ਇਸ ਤਰ੍ਹਾਂ ਦੀਆਂ ਮੁਆਵਜ਼ਾ ਰਾਸ਼ੀਆਂ ਆਪਣੇ ਤੌਰ ਤੇ ਦੇਣ ਦਾ ਐਲਾਨ ਕੀਤਾ ਹੋਇਆ। ਹੋਹੋਟ ਨਾਂ ਦੀ ਇੱਕ ਪ੍ਰੋਵਿੰਸ ਹੈ ਜੀ ਮੰਗੋਲੀਆ ਦੇ ਨਾਲ, ਉਹਦੇ ਵਿੱਚ 3 ਬੱਚੇ ਪੈਦਾ ਕਰਨ ਵਾਲੇ ਮਾਪਿਆਂ ਨੂੰ ਹਰ ਇੱਕ ਬੱਚੇ ਦੇ ਹਿਸਾਬ ਨਾਲ 1 ਲੱਖ ਯੁਆਨ ਜਿਹੜੇ ਨੇ ਉਹ ਸਾਲ ਦੇ ਦਿੱਤੇ ਜਾਂਦੇ ਨੇ। ਇਸ ਤਰ੍ਹਾਂ ਇੱਕ ਹੋਰ ਸੂਬੇ ਵਿੱਚ ਤੀਸਰਾ ਬੱਚਾ ਪੈਦਾ ਕਰਨ ਤੇ 3 ਸਾਲ ਦੀ ਉਮਰ ਹੋਣ ਤੱਕ ਹਰ ਮਹੀਨੇ 500 ਯੁਆਨ ਜਿਹੜੇ ਨੇ ਦਿੱਤੇ ਜਾਣਗੇ। ਤੇ ਇੱਕ ਅੰਦਾਜ਼ੇ ਮੁਤਾਬਕ ਇਹ ਜੋ ਚੀਨ ਦੀ 1.4 ਬਿਲੀਅਨ ਦੀ ਆਬਾਦੀ ਹੈ, ਉਹਨੂੰ ਕੀ ਫਰਕ ਪਵੇਗਾ ਇਹਦੇ ਬਾਰੇ ਅੰਕੜੇ ਤੇ ਇਹ ਕਹਿੰਦੇ ਨੇ ਕਿ ਇਹ ਸਕੀਮਾਂ ਜਿੱਥੇ ਜਿੱਥੇ ਜਿਹੜੇ ਸੂਬਿਆਂ 'ਚ ਪਹਿਲਾਂ ਚੱਲੀਆਂ ਉਹਨਾਂ ਨਾਲ ਬਹੁਤਾ ਫਰਕ ਨਹੀਂ ਪਿਆ। ਹੁਣ ਚੀਨ ਦੇ ਵਿੱਚ ਬਜ਼ੁਰਗ ਹੋ ਚੁੱਕੀ ਆਬਾਦੀ ਦੀ ਸੇਵਾ ਕੌਣ ਕਰੇਗਾ, ਉਹਨਾਂ ਲਈ ਕੰਮ ਕੌਣ ਕਰੇਗਾ, ਇਸ ਗੱਲ ਦੀ ਸਰਕਾਰ ਨੂੰ ਚਿੰਤਾ ਹੈ। ਹੁਣ ਇਹ ਜੋ ਮੁਲਕ ਜਿੱਥੇ ਕਦੇ ਇਸ ਤਰ੍ਹਾਂ ਸਖਤੀ ਨਾਲ ਬੱਚੇ ਪੈਦਾ ਕਰਨ ਤੇ ਜਿਹੜਾ ਲੋਕਾਂ ਨੂੰ ਉਹਨਾਂ ਨੂੰ ਰੋਕਿਆ ਜਾਂਦਾ ਸੀ, ਜਾਂ ਇਹ ਕਾਨੂੰਨ ਤਾਂ ਨਹੀਂ ਸੀ ਇਸ ਤਰ੍ਹਾਂ ਦਾ, ਪਰ ਫਿਰ ਵੀ ਕੁਛ ਸੀ, ਕੁਛ ਇਨਸੈਂਟਿਵ ਜਿਹੜੇ ਉਹਨਾਂ ਤੋਂ ਖੋਹ ਲਏ ਜਾਂਦੇ ਸੀ, ਉੱਥੋਂ ਇਹਨਾਂ ਦਾ ਪਾਸਾ ਪਲਟ ਕੇ ਨੀਤੀ ਦਾ ਦੂਸਰੇ ਪਾਸੇ ਨੂੰ ਬਦਲ ਜਾਣਾ ਆਪਣੇ ਆਪ ਦੇ ਵਿੱਚ ਇਤਿਹਾਸਕ ਹੈ।